ਸ਼੍ਰੋਮਣੀ akalidal ਦੇ ਸਾਬਕਾ ਕਾਰਜਕਾਰੀ ਪ੍ਰਧਾਨ ਰਹੇ ਬਲਵਿੰਦਰ ਸਿੰਘ ਭੂੰਦੜ ਅਚਾਨਕ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨਾਲ ਬੰਦ ਕਮਰਾ ਬੈਠਕ ਕਰਦੇ ਨੇ, ਬੰਦ ਕਮਰਾ ਮੁਲਾਕਾਤ ਕਰਦੇ ਨੇ ਤੇ ਉਸ ਬੰਦ ਕਮਰਾ ਬੈਠਕ ਤੋਂ ਬਾਅਦ ਉਹ ਮੀਡੀਆ ਦੇ ਰੂਬਰੂ ਹੋ ਰਿਹਾ ਕਹਿੰਦੇ ਨੇ ਕਿ ਮੈਂ ਤਾਂ ਹਾਲ ਚਾਲ ਪੁੱਛਣ ਆਇਆ ਸੀ। ਜਦੋਂ ਮੀਡੀਆ ਸਵਾਲ ਕਰਦਾ ਕਿ ਉਹਨਾਂ ਨੂੰ ਬਦਲਣ ਬਾਰੇ, ਉਹਨਾਂ ਨੂੰ ਹਟਾਉਣ ਬਾਰੇ, ਉਹ ਕਹਿੰਦੇ ਨਹੀਂ ਜੀ, ਇਹ ਧਾਰਮਿਕ ਮਸਲਾ 'ਚ ਸਾਡੀ ਕੋਈ ਦਖਲ ਨਹੀਂ। ਕਿੰਨੀ ਸਹਿਜਤਾ ਨਾਲ ਇਹ ਗੱਲ ਕਹਿ ਗਏ ਕਿ ਧਾਰਮਿਕ ਮਸਲਾ, ਸਾਡੀ ਕੋਈ ਦਖਲ ਨਹੀਂ ਜੀ। ਸਭ ਨੂੰ ਪਤਾ ਹੈ ਕਿ ਤੁਸੀਂ ਸੁਨੇਹਾ ਲੈ ਕੇ ਆਏ, ਤੁਸੀਂ ਇੱਕ ਸਲਾਹ ਮਸ਼ਵਰਾ ਕਰਨ ਆਏ। ਮੰਨਿਆ ਜਾ ਰਿਹਾ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਰਸਤਾ ਛੱਡ ਦਿੱਤਾ ਜਾਊਗਾ ਕਿ ਤੁਸੀਂ ਇਸ ਰਸਤੇ ਤੋਂ ਜਥੇਦਾਰੀ ਦਾ ਅਹੁਦਾ ਤਿਆਗ ਕੇ ਤੁਸੀਂ ਆਪਣਾ ਅਗਲਾ ਪੰਥ ਦੀ ਸੇਵਾ ਦਾ ਕੋਈ ਹੋਰ ਰਾਹ ਚੁਣ ਲਵੋ ਤੇ ਇੱਥੇ ਅਸੀਂ ਕਿਸੇ ਹੋਰ ਨੂੰ ਲਾਉਣਾ ਹੈ।